ਇਹ ਰੱਖੀ ਹੋਈ ਆ ਘਰੇ?
ਰੱਖੀ ਹੈ। ਇਹਦੇ ਪਾਪਾ ਗਿਆ ਸੀ ਕੱਲ ਯਾਰ।
ਮਾ ਦੰਦ ਦੁੰਦ ਤਾਂ ਨਹੀਂ ਮਾਰਦੀ?
ਨਾ ਨਾ ਨਾ, ਬਿਲਕੁਲ ਵੀ ਨਹੀਂ। ਇਹ ਹੈ ਮਿਲਕੀ।
ਨਾਲ ਹੀ ਖੇਡੀ ਜਾਂਦੀ ਇਹ?
ਹਾਂ, ਜਵਾਕਾਂ ਨਾਲ ਤਾਂ ਬਾਹਲਾ ਖੇਡਦੀ ਆ।
ਬਾਹਰੋਂ ਆਈ ਲੱਗਦੀ ਆ ਇਹਦੇ ਤਾਂ।
ਹਾਂ, ਬਾਹਰਲੀ ਨਸਲ ਮਿਲਕੀ।
ਉਹ ਤਾਂ ਨੌ ਨੂੰ ਮਾਰ ਦਿੰਦੇ ਨੇ ਇਹ।
ਹੂੰ।
ਇਹ ਚਾਪੜਾ ਵਾਲੀ ਭੈੜੀ ਮਾਰਦੀ ਆ।
ਇਹ ਤਾਂ ਨਹੀਂ ਮਾਰਦੀ?
ਨਾ ਨਾ ਨਾ, ਮਾਰਦੀ ਮੁਰਦੀ ਮਿਲਕੀ।
ਆਹਾ ਹਾ ਹਾ। ਕੀ ਆ ਨਾਮ ਇਹਦਾ?
ਬੋਲੀ ਬੋਲੀ ਮਿਲਕੀ।
ਮਿਲਕੀ।
ਮਿਲਕੀ, ਓ ਮਿਲਕੀ। ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਆ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਰਾਜਸਥਾਨ ਦੇ ਟੂਰ ਤੋਂ ਬਾਅਦ, ਕਿਉਂਕਿ ਆਪਾਂ ਸਤਾਈ ਤਰੀਕ ਨੂੰ ਗਏ ਸੀ ਤਾਂ ਪੰਜ ਕੁ ਤਰੀਕ ਨੂੰ ਆਪਾਂ ਵਾਪਸ ਆਏ ਆ। ਸੋ ਬਹੁਤ ਵਧੀਆ ਟੂਰ ਰਿਹਾ, ਕਿਉਂਕਿ ਜਿੱਦੇ ਆਪਾਂ ਗਏ ਆ ਸਤਾਈ ਤਰੀਕ ਨੂੰ ਤਾਂ ਪੱਚੀ ਛੱਬੀ ਤਰੀਕ ਨੂੰ ਯਾਨੀ ਕਿ ਧੁੱਪ ਥੋੜ੍ਹੀ ਬਹੁਤੀ ਸੀਗੀ, ਪਰ ਉਸ ਤੋਂ ਬਾਅਦ ਲਗਾਤਾਰ ਧੁੱਪ ਨਹੀਂ ਨਿਕਲੀ। ਕਿਉਂਕਿ ਆਪਾਂ ਗਏ ਸੀ, ਆਪਾਂ ਤਾਂ ਉੱਥੇ ਚੱਲ ਦਸ ਦਿਨ ਧੁੱਪ ਦਾ ਆਨੰਦ ਲੈਤਾ ਹੈ। ਰਾਜਸਥਾਨ ਦੇ ਵਿੱਚ ਸਵੇਰੇ ਸ਼ਾਮ ਠੰਡ ਹੁੰਦੀ ਸੀ, ਪਰ ਧੁੱਪ ਨਿਕਲਦੀ ਸੀ, ਪੂਰੀ ਤਿੱਖੀ ਧੁੱਪ ਹੁੰਦੀ ਸੀ। ਪਰ ਜੇ ਆਪਾਂ ਉਰੇ ਦੀ ਗੱਲ ਕਰੀਏ, ਕਹਿੰਦੇ ਵੀ ਉਰੇ ਧੁੱਪ ਨਿਕਲੀ ਨਹੀਂ। ਪੰਜ ਤਰੀਕ ਦੇ ਆਪਾਂ ਵੀ ਆਏ ਹਾਂ ਤਾਂ ਆਪਾਂ ਨੇ ਹਜੇ ਤੱਕ ਧੁੱਪ ਦੇਖੀ ਨਹੀਂ। ਪਿੱਛੇ ਤੁਸੀਂ ਦੇਖ ਸਕਦੇ ਹੋ ਧੁੰਦ ਹੀ ਧੁੰਦ ਹੋਈ ਪਈ ਹੈ, ਕਿਉਂਕਿ ਪਤਾ ਨਹੀਂ ਬੱਦਲ ਹੋਈ ਹੈ, ਪਤਾ ਨਹੀਂ ਕੀ ਹੈ। ਅੱਜ ਹਵਾ ਵੀ ਚੱਲ ਰਹੀ ਹੈ, ਹਵਾ ਦੇ ਨਾਲ ਨਾਲ ਠੰਡ ਪੂਰੀ ਹੈ। ਵੈਸੇ ਤੁਸੀਂ ਦੇਖ ਹੀ ਰਹੇ ਹੋ ਵੀ ਹੁਣ ਸਾਰੇ ਆਪਾਂ ਲੁਕੇ ਪਏ ਹਾਂ, ਸਾਰਾ ਦਿਨ ਬਸ ਐਂ ਰਹਿੰਦੀ ਆ। ਜਿਹੜੇ ਆਪਣੇ ਟੂਰ ਵਾਲੇ ਕੱਪੜੇ ਨੇ ਉਹ ਵੀ ਸੁੱਕੇ ਨਹੀਂ, ਧੋਤੇ ਸੀ ਸੋ ਸੁੱਕ ਤਾਂ ਗਏ, ਯਾਨੀ ਕਿ ਜਿਵੇਂ ਧੁੱਪ ਲੱਗ ਕੇ ਸੁੱਕਦੇ ਹੁੰਦੇ ਨੇ ਹਨਾ, ਉਹ ਸਿਸਟਮ ਨਹੀਂ ਹੋਇਆ। ਕਿਰਾਂ ਧੁੱਪ ਲੱਗ ਜੇ ਚੰਗੀ ਗੱਲ ਹੈ, ਕਿਉਂਕਿ ਇਸ ਤੋਂ ਬਾਅਦ ਆਪਾਂ ਅਗਲਾ ਟੂਰ ਪਲਾਨ ਕਰਨਾ ਸੀ। ਸੋ ਜ਼ਿਆਦਾ ਠੰਡ ਦੇ ਕਾਰਨ ਇੱਕ ਤਾਂ ਲੇਟ ਹੋ ਗਏ, ਨੰਬਰ ਦੋ 'ਤੇ ਜਿੱਦੇ ਦੇ ਆਪਾਂ ਆਏ ਆ ਡੈਡੀ ਨੂੰ ਠੰਡ ਲੱਗ ਗਈ, ਥੋੜ੍ਹੇ ਬਹੁਤ ਸੈੱਲ ਵੀ ਘੱਟ ਗਏ ਸੀਗੇ। ਸੋ ਬੁਖਾਰ ਬਖੂਰ ਚੜ੍ਹਦਾ, ਤਾਂ ਕਰਕੇ ਹੁਣ ਜਿਹੜਾ ਮਾੜਾ ਮੋਟਾ ਕੰਮ ਧੰਦਾ ਹੁੰਦਾ ਡੰਗਰ ਪਸ਼ੂ ਦਾ, ਖੇਤੀਬਾੜੀ ਦਾ, ਉਹ ਹੁਣ ਤੁਹਾਨੂੰ ਪਤਾ ਵੀ ਚਾਰੇ ਪਾਸੇ ਇਕੱਲੇ ਨੂੰ ਭੱਜਣਾ ਪੈਂਦਾ, ਤਾਂ ਕਰਕੇ ਆਪਾਂ ਉਹ ਉੱਧਰੋਂ ਥੋੜ੍ਹਾ ਜਿਹਾ ਹਜੇ ਲੇਟ ਆ। ਇੱਕ ਠੰਡ ਯਾਰ ਇੰਨੀ ਕੁ ਨਜਾਇਜ਼ ਹੋਈ ਪਈ ਆ ਨਾ, ਰਿਕਾਰਡ ਤੋੜੀ ਠੰਡ ਆ, ਕੀ ਤੁਹਾਨੂੰ ਪਤਾ ਹੀ ਆ ਵੀ ਠੰਡ ਕਿੰਨੀ ਕੁ ਆ ਪੰਜਾਬ ਦੇ ਵਿੱਚ, ਕਿਉਂਕਿ ਜਦੋਂ ਧੁੱਪ ਨਾ ਨਿਕਲੇ ਫਿਰ ਬਹੁਤ ਔਖਾ ਹੋ ਜਾਂਦਾ। ਅੱਜ ਟੈਂਪਰੇਚਰ ਦੇਖਿਆ ਸੀ ਤਾਂ ਸੱਤ ਡਿਗਰੀ ਟੈਂਪਰੇਚਰ ਸੀਗਾ। ਸੱਤ ਡਿਗਰੀ ਟੈਂਪਰੇਚਰ ਬਹੁਤ ਥੋੜ੍ਹਾ ਹੁੰਦਾ, ਬਹੁਤ ਜ਼ਿਆਦਾ ਠੰਡ ਹੋ ਜਾਂਦੀ ਹੈ, ਕਿਉਂਕਿ ਜਦੋਂ ਸੱਤ ਡਿਗਰੀ ਤਾਂ ਇਹ ਪੰਜ ਤੋਂ ਸੱਤ ਦੇ ਵਿੱਚ ਹੋ ਗਈ, ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਕਿੰਨੀ ਠੰਡ ਆ। ਹਵਾ ਚੱਲਦੀ ਹੈ, ਹਵਾ ਨਾਲ ਠੰਡ ਜ਼ਿਆਦਾ ਹੋ ਜਾਂਦੀ ਹੈ। ਵੈਸੇ ਧੁੰਦ ਹੋਵੇ ਤਾਂ ਸਿਸਟਮ 'ਚ ਕੰਮ ਚੱਲ ਜਾਂਦਾ, ਤਾਂ ਜਦੋਂ ਇੱਕ ਹਵਾ ਚੱਲੇ, ਹਵਾ ਨਾਲ ਬਿਮਾਰ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੋ ਜਾਂਦੇ ਨੇ। ਜਾਂ ਤਾਂ ਆਪਾਂ ਕਈ ਵਾਰ ਸੁੱਤੇ ਉੱਠਦੇ ਹੈ ਨਾ, ਸਿਰ 'ਤੇ ਕੱਪੜਾ ਨਹੀਂ ਲੈਂਦੇ, ਟੋਪੀ ਵਗੈਰਾ ਨਹੀਂ ਲੈਂਦੇ, ਉਦੋਂ ਠੰਡ ਲੱਗ ਜਾਂਦੀ ਹੈ। ਜਾਂ ਪਾਣੀ ਦੇ ਵਿੱਚ ਹੱਥ ਵੱਜਦੇ ਰਹਿੰਦੇ ਆਪਣੇ, ਤਾਂ ਉਦੋਂ ਠੰਡ ਲੱਗ ਜਾਂਦੀ ਹੈ। ਸੋ ਜਾਂ ਨਹਾ ਕੇ ਆਪਾਂ ਉਦੋਂ ਬਾਅਦ ਸਿਰ 'ਤੇ ਕੱਪੜਾ ਨਹੀਂ ਲੈਂਦੇ, ਟੋਪੀ ਨਹੀਂ ਲੈਂਦੇ ਜਾਂ ਪੱਗ ਨਹੀਂ ਬੰਨ੍ਹਦੇ, ਉਦੋਂ ਠੰਡ ਲੱਗ ਜਾਂਦੀ ਹੈ। ਠੰਡ ਲੱਗਣ ਦੇ ਕਾਰਨ ਨੇ ਠੰਡ ਤੋਂ ਰਹੋ ਥੋੜ੍ਹਾ ਜਿਹਾ ਬਚ ਕੇ, ਕਿਉਂਕਿ ਟੋਪੀ ਵਗੈਰਾ, ਦਸਤਾਨੇ ਵਗੈਰਾ, ਬੂਟ, ਇੱਥੋਂ ਹੀ ਠੰਡ ਲੱਗਦੀ ਹੈ, ਹੱਥਾਂ ਪੈਰਾਂ ਸਿਰਾਂ ਤੋਂ ਹੀ ਠੰਡ ਲੱਗਦੀ ਹੁੰਦੀ ਹੈ ਜ਼ਿਆਦਾ। ਇਹ ਚੀਜ਼ ਦਾ ਸਾਰੇ ਰੱਖੋ ਧਿਆਨ। ਤਾਂ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਤੁਹਾਨੂੰ ਦਿਖਾਉਣੇ ਆ। ਹੁਣ ਆਪਾਂ ਖੜ੍ਹੇ ਹਾਂ ਆਪਣੇ ਖੇਤ ਦੇ ਵਿੱਚ, ਅਚਾਰ ਲੈਣ ਆਏ ਸੀ, ਕਿਉਂਕਿ ਹੁਣ ਅੱਧਾ ਦਿਨ ਤੱਕ ਆਉਂਦਿਆਂ ਨੂੰ ਲੰਘ ਜਾਂਦਾ। ਸਵੇਰੇ ਆਪਾਂ ਕੰਮ ਧੰਦਾ ਨਿਬੇੜ ਕੇ ਅੱਜ ਆਪਾਂ ਚਾਰ ਕੁ ਵਜੇ ਉੱਠ ਖੜੇ ਸੀ। ਸੋ ਆਪਾਂ ਕੰਮ ਧੰਦਾ ਨਿਬੇੜ ਕੇ, ਡੰਗਰ ਪਸ਼ੂ ਦਾ ਸਾਰਾ ਸਾਂਭ ਕੇ, ਰੋਟੀ ਟੁੱਕ ਖਾ ਕੇ ਹੁਣ ਚਾਰ ਲੈਣ ਆਏ, ਆਪਾਂ ਨੂੰ ਘੰਟਾ ਇੱਥੇ ਲੱਗ ਜੂ। ਉਦੋਂ ਬਾਅਦ ਮੰਮੀ ਕਹਿੰਦੀ ਵੀ ਲੱਕੜਾਂ ਚਰਿਆ ਕੇ ਲਿਆ, ਠੰਡ ਬਾਹਲੀ ਆ, ਗੈਸ ਨਾਲ ਕੰਮ ਚੱਲਦਾ ਨਹੀਂ, ਤਾਂ ਵੀ ਹੁਣ ਆਪਾਂ ਨੂੰ ਚਰਿਆਉਣੀਆਂ ਪੈਣੀਆਂ ਲੱਕੜਾਂ। ਤਾਂ ਤੁਹਾਨੂੰ ਦਿਖਾਉਣਾ ਆਪਣੇ ਖੇਤ, ਕਿਉਂਕਿ ਜਿਹੜੀ ਆਪਣੀ ਇੱਥੇ ਕਣਕ ਲਾਈ ਹੋਈ ਆਪਣੇ ਖੇਤ ਦੇ ਵਿੱਚ, ਉਹ ਸਾਰਿਆਂ ਨਾਲੋਂ ਅਗੇਤੀ ਆ ਪਹਿਲਾਂ ਗੀ। ਦੋ ਵਾਰੀ ਆਪਾਂ ਰੇਹ ਪਾ ਚੁੱਕੇ ਆ, ਦੋ ਤਿੰਨ ਵਾਰੀ ਰੇਹ ਪਾ ਚੁੱਕੇ ਹਾਂ। ਸੋ ਸਪਰੇਅ ਵੀ ਇੱਕ ਕਰ ਗਏ ਸੀ, ਉਦੋਂ ਬਾਅਦ ਹਜੇ ਤੱਕ ਸਪਰੇਅ ਨਹੀਂ ਹੋਣੀ, ਕਿਉਂ ਜਿੰਨਾ ਚਿਰ ਧੁੱਪ ਨਹੀਂ ਨਿਕਲਦੀ, ਧੁੱਪ ਨਾਲ ਹੀ ਸਾਰਾ ਸਿਸਟਮ ਹੁੰਦਾ ਫਸਲ ਦਾ ਵੀ ਹਰੇਕ ਦਾ ਹੀ, ਕਿਉਂਕਿ ਨਾ ਉਹਨਾਂ ਚਿਰ ਕੱਪੜੇ ਸੁੱਕਦੇ ਨੇ, ਨਾ ਕੋਈ ਸਪਰੇਅ ਹੋਣੀ ਹੈ। ਧੁੰਦਾ ਧਾਰ ਹੋਇਆ ਪਿਆ। ਵੈਸੇ ਕਹਿੰਦੇ ਇੰਨੀ ਠੰਡ ਵੀ ਰਿਕਾਰਡ ਤੋੜ ਆ, ਬਹੁਤ ਸਾਲਾਂ ਤੋਂ ਬਾਅਦ ਪਈ ਹੈ। ਕਿ ਆਪਣਾ ਕੋਠਾ, ਪਰਾਲੀ ਆਪਣੇ ਉੱਤੇ ਪਾਈ ਪਈ ਹੈ ਸੁੱਬਾਂ ਖਾਤਰ, ਉਹ ਖੜੀ ਆ ਰੇਹੜੀ, ਆਹ ਕਣਕ ਆਪਣੀ। ਸੋ ਇਹਦੇ ਉੱਤੇ ਜਿਹੜੇ ਕੱਖਾਂ ਵਾਲੀ ਗੁੱਲੀ ਡੰਡੇ ਵਾਲੀ ਹੁੰਦੀ ਹੈ ਨਾ, ਉਹ ਸਪਰੇਅ ਆਪਾਂ ਜਾਣ ਵੇਲੇ ਕਰ ਗਏ ਸੀ, ਜਦੋਂ ਆਪਾਂ ਰਾਜਸਥਾਨ ਦਾ ਟੂਰ ਸ਼ੁਰੂ ਕਰਨਾ ਸੀ। ਸੋ ਦੋ ਤਿੰਨ ਕੁ ਦਿਨ ਪਹਿਲਾਂ ਆਪਾਂ ਇਹ 'ਤੇ ਸਾਰੇ ਤੇ ਸਪਰੇਅ ਕਰਤੀ। ਸੋ ਗੁੱਲੀ ਡੰਡਾ ਤਾਂ ਇਹਦੇ ਵਿੱਚ ਹੁਣ ਦੀਂਦਾ ਵੀ ਨਹੀਂ ਹੋਣਾ। ਬਾਕੀ ਜੋ ਇੱਕ ਘਾਟਾਂ ਵਾਲੀ ਸਪਰੇਅ ਰਹਿੰਦੀ ਆ ਕਰਨ ਵਾਲੀ, ਹਜੇ ਗੁੱਲੀ ਡੰਡਾ ਇੱਥੇ ਕਿਤੇ ਕਿਤੇ ਉੱਠਣ ਲੱਗ ਗਿਆ, ਕਿਉਂਕਿ ਜੇ ਧੁੱਪ ਪੈਂਦੀ ਲਗਾਤਾਰ ਫਿਰ ਇਹ ਗੁੱਲੀ ਡੰਡੇ ਨੇ ਮਰ ਜਾਣਾ ਸੀ। ਜਦੋਂ ਸਪਰੇਅ ਕਰੀਏ ਬਸ ਉਦੋਂ ਬਾਅਦ ਧੁੰਦ ਪੈਣ ਲੱਗ ਗਈ, ਤਾਂ ਕਰਕੇ ਉਹਨਾਂ ਦਵਾਈ ਨੇ ਅਸਰ ਨਹੀਂ ਕੀਤਾ। ਬਾਕੀ ਅੱਜ ਕੱਲ੍ਹ ਦੀਆਂ ਦਵਾਈਆਂ ਵੀ ਇੱਦਾਂ ਦੀਆਂ ਨੇ। ਬਾਕੀ ਤੁਸੀਂ ਖੇਤ ਦਾ ਮਾਹੌਲ ਦੇਖੋ, ਖੇਤ ਐਂ ਪੂਰੀ ਠੰਡ, ਹੱਥ ਪੈਰ ਠਰੀ ਜਾਂਦੇ ਨੇ। ਦੇਖੋ ਤੁਹਾਨੂੰ ਚਾਰ ਚੁਫੇਰੇ ਦਾ ਵਿਊ ਦਿਖਾਉਣਾ ਖੇਤਾਂ ਦਾ, ਘੈਂਟ ਆ ਯਾਰ। ਵੈਸੇ ਠੰਡ ਦੇ ਵਿੱਚ ਜੀ ਤਾਂ ਕਰਦਾ ਨਹੀਂ ਚਾਰ ਪੱਟਣ ਨੂੰ, ਪਰ ਆਪਾਂ ਹੁਣ ਚਾਰ ਪੱਟਦੇ ਹਾਂ, ਚਾਰ ਪੱਟ ਕੇ ਲੈ ਕੇ ਆਉਂਦੇ ਘਰੇ। ਉਦੋਂ ਬਾਅਦ ਆਰੇ ਤੋਂ ਚਰਾ ਕੇ ਲਿਆਵਾਂਗੇ ਲੱਕੜਾਂ। ਆਰੇ ਵਾਲੇ ਵੀਰ ਨੂੰ, ਭਰਾ ਨੂੰ ਪੁੱਛ ਲਿਆ ਆਪਾਂ, ਉਹ ਕਹਿੰਦਾ ਵੀ ਅੱਜ ਬੰਦਾ ਤਾਂ ਆਇਆ ਨਹੀਂ, ਪਰ ਜੇ ਥੋੜ੍ਹੀਆਂ ਨੇ ਤਾਂ ਤੇਰੀਆਂ ਮੈਂ ਚੀਰ ਦੂੰਗਾ, ਕਿਉਂਕਿ ਇਹ ਲੱਕੜਾਂ ਦੀ ਲੋੜ ਹੀ ਹੋਣੀ ਆ ਪੰਜ ਸੱਤ ਦਿਨ। ਇਹ ਤੋਂ ਬਾਅਦ ਤਾਂ ਆਪਾਂ ਕਰਾਉਣਾ ਵੀ ਕੀ ਆ। ਆਓ ਚੱਲਦੇ ਆ। ਆਹ ਗੰਢੇ ਲਾਇਆ ਵੀ ਆਪਾਂ, ਤੁਸੀਂ ਦੇਖ ਸਕਦੇ ਹੋ ਪਿਆਜ਼, ਇਹ ਜਾਣ ਵੇਲੇ ਇਹ ਵੀ ਲਾਤੇ ਸੀ ਉਦੋਂ ਪਹਿਲਾਂ, ਤਾਂ ਹੁਣ ਤਾਂ ਬਹੁਤ ਵਧੀਆ ਹੋਏ ਖੜਿਆ। ਉਹ ਆ ਗਈ ਆਪਣੀ ਮੋਟਰ, ਇੱਧਰ ਗੰਨੇ ਲੱਗੇ ਹੋਏ ਨੇ ਇੱਕ। ਦੇਖੋ ਆਹ ਗੰਡੇ ਗੁੰਡੇ ਸਾਰੇ ਆਪਣੇ ਅਮਰੂਦ, ਹੁਣ ਤਾਂ ਸਾਰੀਆਂ ਫਸਲਾਂ, ਸਾਰੇ ਦਰਖਤ ਵਿਚਾਰੇ ਹਨਾ ਐਂ ਜਿਹੇ ਹੋਏ ਖੜੇ ਨੇ, ਕਿਉਂਕਿ ਧੁੱਪ ਤੋਂ ਬਿਨਾਂ ਯਾਰ ਕੁਛ ਵੀ ਨਹੀਂ। ਉਧਰ ਖਾਲ ਬਣਦਾ ਨਵਾਂ, ਧੂਈ ਧਾਈ ਛੇਕ ਰਹੇ ਨੇ ਚੋਬਰ। ਠੰਡ ਬਾਹਲੀ ਹੈ, ਕਿਉਂਕਿ ਹੁਣ ਤਾਂ ਕੰਮ ਸ਼ੁਰੂ ਹੀ ਨਹੀਂ ਹੋਣਾ। ਇੱਕ ਆਪਣਾ ਲਸਣ ਖਰਾਬ ਹੋ ਗਿਆ ਆਪਣੇ ਤੋਂ, ਇਹ 'ਚ ਵੀ ਤੁਹਾਨੂੰ ਦੱਸਦਾ ਮੈਂ ਕੀ ਕਾਰਨ ਹੋਇਆ। ਇੱਕ ਆ ਕੱਦੂ ਦੀਆਂ ਵੇਲਾਂ ਲਾਈਆਂ ਹੋਈਆਂ ਚ, ਇੱਧਰ ਵੀ ਗੰਢੇ ਲੱਗੇ ਹੋਏ ਆ। ਲਸਣ ਦੇਖੋ ਤੁਸੀਂ ਪਰਲੀ ਸਾਈਡ ਤੋਂ ਕਿਵੇਂ ਹੋਇਆ ਪਿਆ ਹੈਗਾ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਮੈਂ। ਦੇਖੋ ਇਹ ਐਂ ਵੀ ਜਦੋਂ ਇਹ ਤੇ ਕੱਖਾਂ ਵਾਲੀ ਸਪਰੇਅ ਕੀਤੀ ਸੀ ਉਦੋਂ ਬਸ ਇੱਧਰੋਂ ਕਿਤੇ ਹਵਾ ਨਾਲ ਉੱਡ ਕੇ ਪੈ ਗਈ। ਆਹ ਲਸਣ ਇੰਨਾ ਕੁ ਬਚ ਗਿਆ ਜਿੰਨੇ ਤੇ ਦਵਾਈ ਪੈ ਗਈ, ਸਾਰਾ ਡੈਮੇਜ ਹੋ ਗਿਆ। ਦੇਖ ਸਕਦੇ ਆਹ ਆ ਗਈ ਆਪਣੀ ਰੇਹੜੀ, ਰੇਹੜੀ ਦੇ ਵਿੱਚ ਗੋਬਰ ਮੈਸਾਂ ਦਾ ਗੋਹਾ ਗੋਹਾ ਪਾਇਆ ਹੋਇਆ, ਤਾਂ ਖੇਤ ਆਪਣੀ ਰੂੜੀ ਲੱਗੀ, ਉੱਥੇ ਆ ਕੇ ਲਾਉਣੇ ਆ ਪਹਿਲਾਂ ਇਹਨੂੰ। ਆਹ ਆ ਗਈ ਵੀ ਆਪਣੀ ਰੂੜੀ, ਇਹ ਹੁਣ ਜਿਹੜਾ ਰੇਹ ਆ ਇਹ ਸਾਰਾ ਰੂੜੀ ਤੇ ਲਾ ਦਾਂਗੇ। ਜਿਹੜਾ ਆ ਪਿਆ ਖਰਾਬ ਚਾਰ ਹੋਇਆ ਹੋਇਆ ਹੈ, ਕਿਉਂਕਿ ਜਿਹੜਾ ਖਰਾਬ ਚਾਰ ਸੀ ਆਪਾਂ ਨਾਲ ਦੀ ਨਾਲ ਮੈਸਾਂ ਨੂੰ ਸੁਕਾ ਕੇ ਪਾਇਆ ਨਹੀਂ, ਆਪਾਂ ਬਾਹਰੇ ਕੱਢੀ ਗਈਆਂ, ਤਾਂ ਹੁਣ ਇਹ ਸੁੱਕਦੇ ਕੰਮ ਆਉਂਦਾ, ਜਾਣੀ ਕਿ ਮੈਸਾਂ ਦੇ ਥੱਲੇ ਸੁੱਟਣ ਨੂੰ, ਤਾਂ ਜੋ ਉਹਨਾਂ ਨੂੰ ਫਰਸ਼ ਠੰਡਾ ਨਾ ਲੱਗੇ। ਸੋ ਆਹ ਆ ਗਿਆ ਆਪਣਾ ਚਾਰ।
ਇਹਦੇ ਉੱਤੇ ਆਪਣੀਆਂ ਸਾਰੀਆਂ ਲੱਕੜਾਂ ਲੁੱਕੜਾਂ ਸਿੱਟੀਆਂ ਹੋਈਆਂ ਨੇ। ਇਹ ਤਾਂ ਸਿੱਟੀਆਂ ਹੋਈਆਂ ਨੇ, ਇੱਥੇ ਜੰਗਲੀ ਸੂਰ ਆ ਜਾਂਦੇ ਆ ਖੇਤਾਂ ਦੇ ਵਿੱਚ। ਤਾਂ ਪਿਛਲੀ ਵਾਰ ਆਪਣਾ ਦੋ ਤਿੰਨ ਵਾਰੀ ਕਾਗਜ਼ ਪੜ ਕੇ ਚਾਰ ਸਾਰੇ ਹੀ ਖਰਾਬ ਕਰ ਗਏ ਸੀ, ਤਾਂ ਕਰਕੇ ਆਪਾਂ ਇੱਥੇ ਲੱਕੜਾਂ ਲੁੱਕੜਾਂ ਸਾਰੀਆਂ ਧਰੀਆਂ ਹੋਈਆਂ ਨੇ। ਚਾਰ ਵਾਲਾ ਟੋਆ ਦਿਖਾਉਣਾ ਤਾਂ ਬਹੁਤ ਬੁਰੀ ਹਾਲਤ ਹੋਈ ਪਈ ਆ। ਅੱਗੇ ਤਾਂ ਮੈਂ ਨਾਲ ਦੀ ਨਾਲ ਬਾਹਰੇ ਕੱਢ ਜਾਂਦਾ ਸੀ, ਸੋ ਡੈਡੀ ਤੋਂ ਚਲ ਬਾਹਰੇ ਨਹੀਂ ਨਿਕਲਿਆ ਤਾਂ ਉਹਨਾਂ ਨੇ ਮੂਹਰੇ ਕੱਢ ਕੇ ਰੱਖਤਾ। ਖਰਾਬ ਬਹੁਤ ਹੋ ਜਾਂਦਾ, ਜਿਵੇਂ ਇੱਥੇ ਕਿਤੇ ਕਿਤੇ ਉੱਲੀ ਲੱਗੀ ਵੀ ਆ, ਉੱਪਰ ਲੱਗੀ ਵੀ ਹੈ ਨਾ ਜਾਂ ਥੱਲੇ। ਇਹਦਾ ਕਾਰਨ ਕੀ ਹੈ? ਇੱਕ ਜੇ ਚਾਰ ਪਾਉਂਗੇ ਤਾਂ ਜਿਹੜਾ ਟੋਆ ਇਹ ਦੁੱਗਣਾ ਹੈ, ਯਾਨੀ ਕਿ ਦੂ ਅੱਧਾ ਕੁ ਉੱਚਾ ਹੋਵੇ, ਇੰਨਾ ਡੂੰਘਾ ਟੋਆ ਨਾ ਹੋਵੇ। ਡੂੰਘੇ ਟੋਏ ਦੇ ਵਿੱਚ ਚਾਰ ਖਰਾਬ ਹੋਣਾ ਹੀ ਹੋਣਾ ਹੁੰਦਾ। ਜੇ ਦੋ ਅੱਧਾ ਹੁੰਦਾ ਸ਼ਾਇਦ ਇਹ ਚਾਰ ਜਮਾ ਵੀ ਖਰਾਬ ਨਾ ਹੁੰਦਾ। ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਵੀ ਬਸ ਢਾਈ ਕੁ ਫੁੱਟ, ਢਾਈ ਤਿੰਨ ਕੁ ਫੁੱਟ ਦੀ ਏਰੀਏ ਦੇ ਵਿੱਚ, ਇੰਨੇ ਕੁ ਥਾਂ ਦੇ ਵਿੱਚ ਆਪਾਂ ਚਾਰ ਹੋਵੇ। ਥੱਲੇ ਮਿੱਟੀ ਮੁੱਟੀ ਪਾ ਕੇ ਗਾਹਾਂ ਨੂੰ ਟੋਆ ਲੰਬਾ ਜ਼ਰੂਰ ਕਰ ਲਾਂਗੇ, ਪਰ ਡੂੰਘਾ ਨਹੀਂ ਕਰਦੇ। ਬਾਕੀ ਆ ਸਾਰਾ ਟੋਆ ਯਾਰ ਖਰਾਬ ਹੋਇਆ ਪਿਆ, ਚਾਰ ਚੂਰ ਦੇਖ ਲਓ ਸਕਦੇ ਹੋ। ਆਪੇ ਟੋਕਰਾ ਵਾਸਤੇ ਦੂਆ ਚਾਰ ਭਰਦੇ ਹਾਂ ਪਰੇ ਲਾ ਕੇ। ਸਾਢੇ ਦਸ ਦਾ ਟਾਈਮ ਹੋ ਗਿਆ, ਰੇੜੀ ਕਰਤੀ ਖਾਲੀ। ਰੇੜੀ ਸਾਫ਼ ਸੂਫ ਕਰਕੇ ਹੁਣ ਆਪਾਂ ਪਾਉਣੇ ਆ ਚਾਰ। ਸੋ ਇਹ ਚੋਂ ਵੀ ਜਿਹੜਾ ਖਰਾਬ ਆ ਉਹ ਬਾਹਰੇ ਕੱਢ ਕੇ ਸਿੱਟਣਾ ਪਊਗਾ, ਤਾਂ ਕਰਕੇ ਦੁੱਗ- ਦੁੱਗਣਾ ਟਾਈਮ ਲੱਗ ਜਾਂਦਾ। ਸੋ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਜਿਹੜਾ ਇਹ ਚਾਰ ਹੈ, ਬਸ ਇਹਦਾ ਇੰਨਾ ਕੁ ਟੋਆ ਹੋਵੇ, ਥੱਲੇ ਮਿੱਟੀ ਹੋਵੇ, ਜਾਣੀ ਕਿ ਜੇ ਡੂੰਘਾ ਪੱਟੋਗੇ ਤਾਂ ਢਾਈ ਕੁ ਫੁੱਟ ਡੂੰਘਾ ਪੱਟਿਓ, ਚਾਰ ਬਿਲਕੁਲ ਵੀ ਖਰਾਬ ਨਹੀਂ ਹੋਣਾ। ਜੇ ਡੂੰਘਾ ਟੋਆ ਪੱਟੋਗੇ ਸਾਡੇ ਵਾਂਗੂ ਤਾਂ ਆਹ ਹਾਲ ਹੋਣਗੇ ਚਾਰ ਦੇ। ਇਹ ਤਾਂ ਬਹੁਤ ਥੋੜਾ ਹਜੇ, ਜਾਣੀ ਕਿ ਬਹੁਤ ਜ਼ਿਆਦਾ ਪਹਿਲਾਂ ਬਾਹਰੇ ਕੱਢਿਆ। ਸਾਈਡਾਂ ਸੂਡਾਂ ਦੇਖ ਸਕਦੇ ਹੋ। ਇੱਕ ਟੋਏ ਦਾ ਸਾਡੇ ਦਾ ਖਰਾਬ ਹੋਣ ਦਾ ਚਾਰ ਹੋਰ ਕਾਰਨ ਹੈ, ਕਿਉਂਕਿ ਜਦੋਂ ਅਸੀਂ ਚਾਰ ਪਾਇਆ ਦੋ ਕੁ ਦਿਨ ਪਹਿਲਾਂ ਹੀ ਅਸੀਂ ਤੇ ਗਿੱਲੀ ਮਿੱਟੀ ਦਾ ਲੇਪ ਲਾਇਆ ਸੀ, ਤਾਂ ਕਰਕੇ ਉਹ ਗਿੱਲਾ ਰਹਿ ਗਿਆ। ਸਾਈਡਾਂ ਤੋਂ ਵੀ ਸੇਮ ਫੜ ਗਿਆ, ਨੀਚਿਓਂ ਵੀ ਤੇ ਉਧਰੋਂ ਵੀ, ਉੱਪਰੋਂ ਤਾਂ ਵੈਸੇ ਹੀ ਖਰਾਬ ਹੋ ਗਿਆ। ਲਓ ਵੀ ਰੇੜੀ ਲੱਦ ਲਈ ਆਪਾਂ, ਚਾਰ ਪਾ ਲਿਆ, ਜਿਹੜਾ ਸੁੱਕਾ ਚਾਰ ਆ ਉਹ ਇਹਦੇ ਵਿੱਚ ਪਾ ਲਿਆ। ਤਾਂ ਚੱਲਦੇ ਆ ਹੁਣ ਆਪਾਂ। ਉਹ ਸਾਈਡ ਤੇ ਆਪਣੀ ਸਾਰੀ ਸਰੋਂ ਲਾਈ ਹੋਈ ਆ ਬਈ, ਉਹ ਸਰੋਂ ਦਾ ਕਿਆਰਾ ਤੋਂ ਤੱਕ ਲਾਇਆ ਹੋਇਆ ਆਪਣਾ। ਸੋ ਘਰ ਆ ਕੇ ਆਪਾਂ ਰੇੜੀ ਕਰਤੀ ਖਾਲੀ, ਵਿਚਾਰੇ ਪਸ਼ੂ ਵੀ ਅੰਦਰ ਹੀ ਖੜੇ ਆ। ਤਾਂ ਉਹ ਲੱਕੜਾਂ ਪਈਆਂ, ਉਹ ਆਪਾਂ ਲੱਦਣੀਆਂ ਹੈਗੇ, ਇਕੱਲੇ ਹੀ ਆ, ਦੇਖਦੇ ਵੀ ਕਿਵੇਂ ਧਰੀਆਂ ਜਾਣਗੀਆਂ। ਆਹ ਰੇੜੀ ਖਾਲੀ ਕਰਤੀ, ਕੱਖ ਕੁੱਖ ਲਾਤੇ ਆਪਾਂ। ਸੋ ਸਾਰਾ ਚਾਰ ਇਹਦੇ ਵਿੱਚ ਲਾਤਾ, ਪਸ਼ੂ ਵਿਚਾਰੇ ਅੰਦਰ ਹੀ ਖੜੇ ਆ। ਵੈਸੇ ਤਾਂ ਉਹਨੂੰ ਬਾਹਰੇ ਕੱਢਦਾ ਨਹੀਂ ਹੁੰਦੇ ਆ, ਅੱਜ ਅੰਦਰ ਹੀ ਖੜੇ ਆ। ਠੰਡ ਬਹੁਤ ਅੱਜ ਆ, ਲੱਕੜਾਂ ਧਰਨੀਆਂ, ਇਕੱਲੇ ਜਾਣੇ ਆ, ਦੇਖਦੇ ਆ ਕਿਵੇਂ ਰੇੜੀ ਦੇ ਵਿੱਚ ਧਰੀਆਂ ਜਾਣਗੀਆਂ। ਕਰਦੇ ਆ ਕੋਸ਼ਿਸ਼, ਚੱਲਦੇ ਆ ਦੁਬਾਰਾ ਪ੍ਰੀਤਮ ਦੇ ਆਰੇ ਤੇ। ਸਹੀ ਪੰਜ ਮਿੰਟਾਂ 'ਚ ਲੱਦਤੀ ਆਪਾਂ। ਆਪਾਂ ਲੱਦੇ ਨੇ ਪੰਜ, ਦੋ ਮੋਟੇ ਆ, ਆਹ ਸਤੀਰ ਜੀ ਕਹਾ ਇੱਕ ਆਹ, ਬਾਕੀ ਹੌਲੀਆਂ। ਤਾਂ ਪੰਜ ਮਿੰਟਾਂ ਦਾ ਕੰਮ ਸੀ। ਤਾਂ ਦੇਖਦੇ ਆ ਹੁਣ ਕਿੰਨੇ ਟਾਈਮ 'ਚ ਆਪਾਂ ਨੂੰ ਲੱਕੜਾਂ ਚੀਰ ਕੇ ਦਿੰਦਾ। ਇਹ ਰੱਖੀ ਆ ਘਰੇ
ਰੱਖੀ ਹੈ ਇਹਦੇ ਪਾਪਾ ਗਿਆ ਸੀ ਕੱਲ ਯਾਰ।
ਮਾ ਦੰਦ ਤਾਂ ਨਹੀਂ ਮਾਰਦੀ,
ਨਾ ਨਾ ਨਾ, ਬਿਲਕੁਲ ਵੀ ਨਹੀਂ। ਇਹ ਹੈ ਮਿਲਕੀ।
ਨਾਲ ਹੀ ਖੇਡੀ ਜਾਂਦੀ ਇਹ, ਬਾਹਰੋਂ ਹੀ ਲੱਗਦੀ ਆ ਇਹਦਾ ਤਾਂ।
ਹਾਂ, ਜਵਾਕਾਂ ਨਾਲ ਤਾਂ ਬਾਹਲਾ ਖੇਡਦੀ ਆ। ਹਾਂ, ਬਾਹਰਲੀ ਨਸਲ ਹੈ ਮਿਲਕੀ।
ਉਹ ਤਾਂ ਨੌ ਨੂੰ ਮਾਰ ਦਿੰਦੇ ਨੇ ਇਹ,
ਹੂੰ।
ਇਹ ਚਾਪੜਾ ਵਾਲੀ ਭੈੜੀ ਮਾਰਦੀ ਆ।
ਇਹ ਤਾਂ ਨਹੀਂ ਮਾਰਦੀ।
ਨਾ ਨਾ ਨਾ, ਮਾਰਦੀ ਮੁਰਦੀ ਮਿਲਕੀ।
ਆਹਾ ਹਾ ਹਾ ਹਾ, ਕੀ ਆ ਨਾਮ ਇਹਦਾ?
ਬੋਲੀ ਬੋਲੀ ਮਿਲਕੀ।
ਮਿਲਕੀ।
ਮਿਲਕੀ। ਓ ਮਿਲਕੀ ਕਾਊ।
ਗੀਜ਼ਰ ਵਾਲੀਆਂ ਤਾਂ ਨਹੀਂ ਬਣਾਉਣੀਆਂ, ਗੀਜ਼ਰ ਵਾਲੀਆਂ ਤਾਂ ਨਹੀਂ ਬਣਾਉਣੀਆਂ, ਗੀਜ਼ਰ ਵਾਲੀਆਂ
ਨਾ, ਚੁੱਲ੍ਹੇ ਵਾਲੀਆਂ। ਗੀਜ਼ਰ ਹੈ ਨਹੀਂ ਆਪਣੇ ਦੂਜਾ। ਲਾਲ ਪਈ ਆ ਲੱਕੜ ਵਿੱਚੋਂ,
ਅੱਛਾ, ਹਾਂ ਯਾਰ।
ਉੱਤੋਂ ਖਾਧੀ ਪਈ ਆ।
ਹੋਰ।
ਉਹ ਗਰਮੀ 'ਚ ਕਿਹੜਾ ਨੇੜੇ ਲੱਗਦਾ ਹੈ।
ਹਾਂ ਜੀ ਹਾਂ।
ਲੈ ਵੀ ਭਰ ਗਈ ਰੇੜੀ ਆਪਣੀ,
ਹਾਂ।
ਰੇੜੀ ਭਰ ਗਈ ਆਪਣੀ। ਤਾਂ ਬਸ ਆਹ ਰਹਿ ਗਏ ਚਾਰ ਕੁ ਜੱਟ। ਲਓ ਜੀ, ਰੇੜੀ ਆਪਣੀ ਹੋ ਗਈ ਫੁੱਲ, ਲੱਕੜਾਂ ਚਰਿਆ ਲੀਆਂ, ਤਾਂ ਆਪਣਾ ਅੱਧੇ ਘੰਟੇ ਦੇ ਵਿੱਚ ਕੰਮ ਨਿਬੜ ਗਿਆ। ਲਓ ਬਈ, ਅੱਜ ਸੂਰਜ ਨੇ ਧੁੱਪ ਕੱਢ ਲਈ ਕਈ ਦਿਨਾਂ ਬਾਅਦ, ਅਠਾਰਾਂ ਵੀਹ ਦਿਨਾਂ ਬਾਅਦ ਅੱਜ ਸੂਰਜ ਨੇ ਦਰਸ਼ਨ ਦਿੱਤੇ ਨੇ, ਤਾਂ ਬਹੁਤ ਘੈਂਟ ਦਿਨ ਲੱਗਿਆ, ਕਿਉਂ ਜਦੋਂ ਧੁੱਪ ਨਿਕਲਦੀ ਹੈ ਤਾਂ ਸਾਰੇ ਲੋਕਾਂ ਨੇ ਬਾਹਰੇ ਕੱਪੜੇ ਸੁੱਕਣੇ ਪਾਏ ਤੇ ਆਪਾਂ ਵੀ ਆਪਣੀਆਂ ਮੱਝਾਂ ਕੱਢਤੀਆਂ ਬਾਹਰੇ ਧੁੱਪ ਸੇਕਣ।